ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦਾ ਪੰਜ ਸੌ ਅਠੱਤੀਵਾਂ ਵਿਆਹ ਪੁਰਬ ਸਾਲਾਨਾ ਜੋੜ ਮੇਲਾ ਉਨੱਤੀ ਤੀਹ ਅਗਸਤ ਨੂੰ ਸੰਗਤਾਂ ਦੇ ਵੱਲੋਂ ਵਿਸ਼ਾਲ ਪੱਧਰ ਤੇ ਮਨਾਇਆ ਜਾ ਰਿਹਾ ਹੈ। ਵਿਆਹ ਪੁਰਬ ਨੂੰ ਲੈ ਕੇ ਸੰਗਤਾਂ ਵੱਡੇ ਪੱਧਰ ਤੇ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ ਅਤੇ ਵੱਖ-ਵੱਖ ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਵੱਖ-ਵੱਖ ਪ੍ਰਕਾਰ ਦੀਆਂ ਸੇਵਾਵਾਂ ਦੇ ਲਈ ਆਪਣੇ ਪੱਧਰ ਤੇ ਪ੍ਰਬੰਧ ਕਰ ਰਹੀਆਂ ਨੇ। ਦੱਸਦੇ ਕਿ gurudwara kandh sahib ਵਿਖੇ ਜੋੜਾ ਘਰ ਦੀ ਸੇਵਾ ਨਿਭਾ ਰਹੀ ਜੋੜਾ ਘਰ ਸੇਵਾ ਸੁਸਾਇਟੀ ਦੇ ਵੱਲੋਂ ਪਿਛਲੇ ਤੇਰਾਂ ਸਾਲ ਤੋਂ ਵਿਆਹ ਪੁਰਬ ਦੇ ਮੌਕੇ ਪ੍ਰਸ਼ਾਦ ਰੂਪੀ ਭਾਜੀ ਕੱਢੀ ਜਾਂਦੀ ਹੈ ਅਤੇ ਚਾਰ ਕੁਇੰਟਲ ਤੋਂ ਸ਼ੁਰੂ ਹੋਈ ਭਾਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਵਾਰ ਤੇਰਾਂ ਟਨ ਭਾਜੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਮਿੱਠੇ ਸ਼ੱਕਰਪਾਰੇ, ਲੂਣ ਵਾਲੀਆਂ ਸੇਵੀਆਂ, ਮੱਠੀਆਂ ਤੇ ਹੋਰ ਕਈ ਪ੍ਰਕਾਰ ਦੇ ਮਿਸ਼ਟਾਨ ਪ੍ਰਸ਼ਾਦ ਬਣਾਇਆ ਜਾ ਰਿਹਾ ਹੈ। ਭਾਈ ਸਤਨਾਮ ਸਿੰਘ ਸਮਰੱਥ ਨੇ ਦੱਸਿਆ ਕਿ ਵਿਆਹ ਪੁਰਬ ਤੋਂ ਅਗਲੇ ਦਿਨ ਇਹ ਪ੍ਰਸ਼ਾਦ ਸੰਗਤਾਂ ਦੇ ਵਿੱਚ ਵੰਡਿਆ ਜਾਂਦਾ ਤੇ ਸੰਗਤਾਂ ਦੀ ਮੰਗ ਤੇ ਦੂਰ ਦੁਰਾਡੇ ਵੀ ਸੰਗਤਾਂ ਨੂੰ ਇਹ ਪ੍ਰਸ਼ਾਦ ਭੇਜਿਆ ਜਾਂਦਾ ਹੈ।
ਮੇਰਾ ਨਾਮ ਸਤਨਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਜੀ, ਕਿੰਨੀ ਮਠਿਆਈ ਬਣਾ ਰਹੇ ਬਾਬਾ ਜੀ ਦੇ ਤੇ ਕਿੰਨੀ ਕੁ ਸੇਵਾ ਹੁੰਦੀ ਹੈ?
ਦਾਸ ਜੋੜਾ ਘਰ ਸੇਵਾ ਸੁਸਾਇਟੀ gurudwara kandh sahib ਦੇ ਸੇਵਾਦਾਰ ਅਸੀਂ ਜੀ। ਇਹ ਭਾਜੀ ਜਿਹੜੀ ਹੈ ਪਿਛਲੇ ਕੋਈ ਬਾਰਾਂ ਤੇਰਾਂ ਸਾਲ ਤੋਂ ਸਟਾਰਟ, ਇਸ ਤੋਂ ਵੱਧ ਹੀ ਹੋ ਗਿਆ ਨਾ ਸਮਾਂ ਜੀ, ਸਾਨੂੰ ਯਾਦ ਨਹੀਂ। ਉਸ ਤੋਂ ਪਹਿਲਾਂ ਅਸੀਂ ਆਪਾਂ ਚਾਰ ਕੁ ਕੁਇੰਟਲ ਤੋਂ ਚਾਲੂ ਕੀਤੀ ਸੀ, ਚਾਰ ਕੁਇੰਟਲ ਤੋਂ ਫਿਰ ਅੱਠ ਕੁਇੰਟਲ ਹੋ ਗਈ, ਅੱਠ ਤੋਂ ਬਾਰਾਂ। ਫਿਰ ਮਾਰ ਬਾਬੇ ਨਾਨਕ ਦੀ ਇੰਨੀ ਕੁ ਕਿਰਪਾ ਹੋਈ ਵੀ ਹਰ ਸਾਲ ਟਨਾਂ ਹਿਸਾਬ ਨਾਲ ਵੱਧਦੀ ਗਈ। ਜਿਸ ਤਰ੍ਹਾਂ ਪਿਛਲੇ ਸਾਲ ਬਾਰਾਂ ਟਨ ਸੀ, ਐਤਕੀ ਤੇਰਾਂ ਟਨ ਦੀ ਮਹਾਰਾਜ ਦੀ ਕਿਰਪਾ ਹੋਈ ਆ, ਕਿ ਕਿਰਪਾ ਮਹਾਰਾਜ ਦੀ ਹੋਈ ਆ ਸਾਰੀ ਜੀ।
ਇਹ ਮਠਿਆਈ ਫਿਰ ਕਿਸ ਤਰ੍ਹਾਂ ਵੰਡੀ ਜਾਂਦੀ ਤੁਹਾਡੇ ਵੱਲੋਂ?
ਇਹ ਮਠਿਆਈ ਜੀ ਜਿਸ ਤਰ੍ਹਾਂ ਬਾਬਾ ਜੀ ਦਾ ਵਿਆਹ ਪੁਰਬ ਜਿੱਦਣ ਹੁੰਦਾ, ਪਹਿਲਾਂ ਇਹਨੂੰ ਪੈਕ ਕਰ ਦੇਣੀ ਸਾਰੀ। ਪੈਕ ਕਰਨ ਤੋਂ ਬਾਅਦ ਬਾਬਾ ਜੀ ਦਾ ਵਿਆਹ ਜਦੋਂ ਸਮਾਪਤੀ ਹੋ ਜਾਂਦੀ ਆ, ਉਸ ਤੋਂ ਅਗਲੇ ਦਿਨ ਸਵੇਰੇ ਜਿਹੜੀ ਸੰਗਤ ਸੁੱਤੀ ਹੁੰਦੀ ਆ, ਕਾਫੀ ਹਜ਼ਾਰ ਮਤਲਬ ਸੰਗਤ ਸੁੱਤੀ ਹੁੰਦੀ ਆ, ਉਹਨਾਂ ਨੂੰ ਸਵੇਰੇ ਠਾਲ ਕੇ ਸਾਰੇ ਜਿਸ ਤਰ੍ਹਾਂ ਭਾਜੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵਿਆਹ 'ਚ ਭਾਜੀ ਬੰਨ੍ਹ ਕੇ ਤੋੜੀਦਾ, ਸੇਮ ਹੀ ਉਸੇ ਤਰ੍ਹਾਂ ਆਪਣੀ ਸੰਗਤ ਨੂੰ ਆਪਣੇ ਸਮਝ ਕੇ ਉਹਨਾਂ ਨੂੰ ਸਾਰਿਆਂ ਨੂੰ ਭਾਜੀ ਬੰਨ੍ਹ ਕੇ ਤੋੜੀਦਾ ਜੀ।
ਕਿਹੜੀ ਸੁਸਾਇਟੀ ਵੱਲੋਂ ਬਣਦਾ?
ਆਪਣੀ ਜੋੜਾ ਘਰ ਸੇਵਾ ਸਾਡੀ gurudwara kandh sahib ਜੀ। ਮੁੜ ਕੇ ਆਪਾਂ ਤਿੰਨ ਦਿਨ ਲਗਾਤਾਰ ਹੀ ਸਵੇਰੇ ਸ਼ਾਮ ਜੋੜਾ ਘਰ ਸਾਡੀ ਤੋਂ ਭਾਜੀ ਜਿਹੜੀ ਆ ਪ੍ਰਾਪਤ ਕਰ ਸਕਦੇ ਆ, ਜਦੋਂ ਨਹੀਂ ਮਿਲੇ। ਹਾਂ, ਜਿਹੜਾ ਬਾਅਦ 'ਚ ਵੀ ਕੋਈ ਰਹਿ ਜਾਂਦਾ, ਉਹ ਸਾਡੇ ਕੰਟੈਕਟ ਨੰਬਰ ਹੈਗੇ ਨੇ, ਉੱਥੇ ਲਿਖੇ ਹੋਏ ਨੇ ਬੋਰਡਾਂ ਦੇ ਉੱਤੇ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਭਾਜੀ ਲੈ ਸਕਦੇ ਆ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਕਲਸੀ ਹੈ ਜੀ।
ਕਲਸੀ ਸਾਹਿਬ, ਭਾਜੀ ਇਹ ਕਦੋਂ ਦੀ ਸ਼ੁਰੂ ਕੀਤੀ ਹੈ ਤੇ ਕਿੰਨਾ ਟਾਈਮ ਲੱਗ ਜਾਂਦਾ ਭਾਜੀ ਬਣਨ ਨੂੰ ਇਹ ਵਾਲੀ?
ਇਹ ਭਾਜੀ ਜੀ ਪੰਦਰਾਂ ਕੁ ਸਾਲ ਤੋਂ, ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਅਸੀਂ ਕੱਢ ਰਹੇ ਆ। ਪਹਿਲਾਂ ਥੋੜ੍ਹੀ ਥੋੜ੍ਹੀ ਕੱਢ ਰਹੇ, ਅੱਜ ਕੱਲ੍ਹ ਬਹੁਤ ਲਾਰਜ ਸਕੇਲ 'ਤੇ ਹੁੰਦੀ ਆ ਅਤੇ ਅਸੀਂ ਇਹ ਭਾਜੀ ਤਕਰੀਬਨ ਦਸ ਬਾਰਾਂ ਦਿਨ ਲਗਾਤਾਰ ਨਿਕਲਦੀ ਹੈ ਜੀ। ਕਿਰਪਾ ਸਤਿਗੁਰ ਜੀ ਦੀ ਮਿਹਰ ਦੇ ਨਾਲ ਸਭ ਕੁਝ ਹੋ ਜਾਂਦਾ ਭਾਜੀ। ਜਿੰਨੇ ਵੀ ਬੰਦੇ ਕੰਮ ਕਰਨ ਦੇ ਹਲਵਾਈ, ਇਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਨੇ ਸਾਰੇ। ਜਿਉਂ ਸਵੇਰੇ ਆਉਂਦੇ ਨੇ, ਸ਼ਾਮ ਨੂੰ ਜਿਹੜਾ ਕੰਮ ਇਹਨਾਂ ਟੀਚਾ ਮਿੱਥਿਆ ਹੁੰਦਾ ਪੂਰਾ ਕਰਕੇ ਜਾਂਦੇ ਨੇ, ਟਾਈਮ ਨਹੀਂ ਵੇਂਹਦੇ, ਆਪਣੀ ਪੂਰੀ ਮਿਹਨਤ ਕਰਦੇ ਆ। ਅਸੀਂ ਵੀ ਨਾਲ ਜਦੋਂ ਕਿ ਸਾਨੂੰ ਅਸੀਂ ਨਾਲ ਸਹਿਯੋਗ ਕਰਦੇ ਇਹਨਾਂ ਦੇ, ਜਿਸ ਤਰ੍ਹਾਂ ਵੀ ਹੁੰਦਾ ਵਾਹਿਗੁਰੂ ਦੀ ਕਿਰਪਾ ਨਾਲ ਟਾਈਮ ਦੇਈਦਾ ਜੀ।
ਜਿਹੜੀ ਇਹ ਮਠਿਆਈ ਹੈ, ਕਹਿੰਦੇ ਤੁਸੀਂ ਬਾਹਰ ਵੀ ਲੋਕਾਂ ਨੂੰ ਦਿੰਦੇ ਹੋ, ਜਿਸ ਤਰ੍ਹਾਂ ਬਟਾਲੇ ਤੋਂ ਬਾਹਰ ਕਿਤੇ?
ਹਾਂਜੀ ਹਾਂਜੀ ਸਰ, ਉਹ ਜਿੱਧਰ ਜਿੱਧਰ ਬੱਸਾਂ ਜਾਂਦੀਆਂ ਨੇ, ਜੇ ਜਦੋਂ ਸਾਨੂੰ ਦਸ ਬਾਰਾਂ ਫੋਨ ਹੁੰਦੇ ਨੇ ਵੀ ਸਾਨੂੰ ਇਸ ਸਟੇਸ਼ਨ 'ਤੇ ਚਾਹੀਦੀ ਆ, ਉੱਧਰ ਜਿਹੜੀ ਜਿਹੜੀ ਬੱਸ ਬਟਾਲੇ ਤੋਂ ਡਾਇਰੈਕਟ ਜਾਂਦੀ ਆ, ਅਸੀਂ ਬੱਸ 'ਤੇ ਰੱਖ ਦਿੰਦੇ ਹਾਂ। ਅੱਗੋਂ ਉਹਨਾਂ ਨੂੰ ਕਹਿ ਦਈਦਾ ਲੈ ਲਓ, ਉਹ ਲੈ ਲੈਂਦੇ ਨੇ, ਆਪੇ ਬਾਅਦ 'ਚ ਡਿਸਟਰੀਬਿਊਟ ਕਰ ਲੈਂਦੇ ਨੇ ਇੱਕ ਦੂਜੇ ਨੂੰ।
ਕੀ ਕੀ ਬਣਾਇਆ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਇਹ ਵੇਖੋ ਜੀ, ਪਹਿਲਾਂ ਸ਼ੱਕਰਪਾਰਾ ਬਣਦਾ ਵਾ, ਫਿਰ ਮਿੱਠੀ ਸੇਵੀਂ ਬਣਦੀ ਆ, ਲੂਣ ਵਾਲੀ ਸੇਵੀਂ ਬਣਦੀ ਆ, ਗੁੜ ਵਾਲੀ ਕਾਠੀ ਬਣਦੀ ਆ, ਮੱਠੀਆਂ ਬਣਦੀਆਂ ਨੇ।
ਕੀ ਕੀ ਬਣਾਇਆ ਜਾਂਦਾ?
ਸਾਰੀਆਂ ਇਕੱਠੀਆਂ ਹੀ ਪੈਕ ਕਰ ਦਿੰਦੇ ਹਾਂ। ਲੂਣ ਵਾਲੇ ਅਰਕਾਂ ਵੱਖਰੇ ਕਰਾਂਗੇ ਅਤੇ ਦੂਸਰੇ ਇਕੱਠੇ ਜਿਹੜੇ ਮਿੱਠੇ ਵਾਲੇ ਵੱਖਰੇ ਕਰਕੇ ਅਤੇ ਪੈਕ ਕਰਕੇ ਸੰਗਤ ਨੂੰ।
ਜਿਉਂ ਜਿਉਂ ਗਾਂਹ ਨੂੰ ਆਈ ਜਾਂਦਾ ਤੇ ਭਾਜੀ ਵਧੀ ਜਾਂਦੀ, ਬਾਬੇ ਨਾਨਕ ਦੀ ਮਿਹਰ ਹੋਈ ਜਾਂਦੀ ਹੈ।
ਇਹ ਸਭ ਉਹਦੀ ਕਿਰਪਾ ਜੀ, ਉਹਦੀ ਕਿਰਪਾ ਨਾਲ ਵਧੀ ਜਾਂਦੀ ਹੈ। ਸੰਗਤ ਦਾ ਸਹਿਯੋਗ ਵਧਿਆ ਜਾਂਦਾ ਵਾ, ਉੱਧਰੋਂ ਸੰਗਤ ਲੈਣ ਵਾਲੀ ਜਿਹੜੀ ਜਿਹਨੇ ਪ੍ਰਸ਼ਾਦ ਲੈਣਾ ਵਾ, ਉਹਨਾਂ ਦੀ ਗਿਣਤੀ ਵਧੀ ਜਾਂਦੀ ਹੈ, ਹਰ ਵਾਰੀ ਡਿਮਾਂਡ ਵਧੀ ਜਾਂਦੀ ਆ। ਉਹਦੇ ਕਰਕੇ ਪਰਮਾਤਮਾ ਦੀ ਕਿਰਪਾ ਹੋਈ ਜਾਂਦੀ ਹੈ ਸਭ ਕੁਝ।